ਬਾਈ ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਮੈਂ Buta Kotli. ਅੱਜ ਦੀ ਵੀਡੀਓ 'ਚ ਸੱਤ ਮਸ਼ੀਨਰੀਆਂ ਵਿਕਾਊ ਲੈ ਕੇ ਆਏ ਆ, ਸਾਰੇ ਭਰਾ ਦੇਖ ਲਓ ਬਾਈ, ਜਿਨ੍ਹਾਂ ਦੇ ਵਿੱਚੋਂ ਚਾਰ ਟਰੈਕਟਰ ਵਿਕਾਊ ਆ, ਦੋ ਟਰਾਲੇ, ਇੱਕ ਰੀਪਰ। ਕਿਸੇ ਭਰਾ ਨੇ ਕੋਈ ਵੀ ਮਸ਼ੀਨਰੀ ਖਰੀਦਣੀ ਹੁੰਦੀ ਆ ਤੇ ਮਸ਼ੀਨਰੀਆਂ ਵਾਲਿਆਂ ਬਾਈਆਂ ਦਾ ਫੋਨ ਨੰਬਰ ਹੁੰਦਾ ਥੱਲੇ ਸਕਰੀਨ ਤੇ, ਤੇ ਲਾ ਲਿਓ ਬਾਈਆਂ ਨੂੰ ਬਾਈ ਫੋਨ। ਤੇ ਕਿਸੇ ਭਰਾ ਨੇ ਕੋਈ ਵੀ ਖੇਤੀਬਾੜੀ ਦਾ ਮਸ਼ੀਨਰੀ ਵੇਚਣੀ ਆ ਤੇ ਉਹਦੀ ਆਪਾਂ ਵੀਡੀਓ ਬਾਈ ਫ੍ਰੀ ਪਾਉਣੇ ਆ। ਆ ਉੱਪਰ ਨੰਬਰ ਮੇਰਾ ਲੱਗਿਆ ਤੇ ਥੱਲੇ ਆ ਬਾਈ ਟਰੈਕਟਰ ਵਾਲੇ ਦਾ ਨੰਬਰ ਆ। ਉੱਪਰਲੇ ਨੰਬਰ ਤੇ ਭੇਜ ਦਿਆ ਕਰੋ ਸਾਰਾ ਆਪਦਾ ਐਡਰੈਸ, ਕਿਹੜਾ ਪਿੰਡ ਆ, ਕਿਹੜਾ ਜ਼ਿਲ੍ਹਾ, ਸਾਰਾ ਕੁਝ ਲਿਖ ਦਿਆ ਕਰੋ ਬਾਈ। ਕਿੰਨੇ ਪੈਸੇ ਲੈਣੇ ਆ, ਕਿਹੜਾ ਮਾਡਲ ਆ ਮਸ਼ੀਨਰੀ ਤੁਹਾਡੀ, ਸਾਰਾ ਲਿਖ ਦਿਆ ਕਰੋ। ਤੇ ਆਪਾਂ ਫ੍ਰੀ ਵੀਡੀਓ ਪਾਉਣੇ ਆ ਤੇ ਵੀਡੀਓ ਪਾਉਣੇ ਆ ਤੇ ਕਈ ਭਰਾ ਫੋਟੋਆਂ ਭੇਜ ਦਿੰਦੇ ਆ, ਜਿਵੇਂ ਆਹ ਟਰੈਕਟਰ ਦੀਆਂ ਫੋਟੋਆਂ ਭੇਜੀਆਂ, ਇਹਦੀ ਵੀਡੀਓ ਬਣਾ ਕੇ ਦੇ ਦਿਆ ਕਰੋ ਮਿੰਟ 1.5 ਮਿੰਟ ਦੀ ਬਾਈ। ਵੀਡੀਓ ਨੂੰ ਜ਼ਿਆਦਾ ਲੋਕ ਪਸੰਦ ਕਰਦੇ ਆ ਤੇ ਵੀਡੀਓ 'ਚ ਸਾਰੀ ਤੁਹਾਡੀ ਮਸ਼ੀਨਰੀ ਦਿਖ ਜਾਂਦੀ ਆ, ਫੋਟੋਆਂ ਨਾਲ ਪੂਰੀ ਉਹ ਗੱਲ ਨਹੀਂ ਬਣਦੀ। ਤੇ ਕਿਸੇ ਭਰਾ ਨੇ ਕੋਈ ਵੀ ਖੇਤੀਬਾੜੀ ਦਾ ਸੰਦਾ ਵੇਚਣਾ ਤੇ ਉਹਦੀ ਵੀਡੀਓ ਆਪਾਂ ਫ੍ਰੀ ਪਾਉਣੇ ਆ। ਵੀਡੀਓ ਬਣਾ ਕੇ ਮਿੰਟ 1.5 ਮਿੰਟ ਦੀ ਦੇ ਦਿਆ ਕਰੋ ਤੇ ਸਾਰਾ ਆਪਦਾ ਐਡਰੈਸ ਭੇਜ ਦਿਆ ਕਰੋ। ਤੇ ਆਹ ਟਰੈਕਟਰ ਬਈ ਸਾਰੇ ਭਰਾ ਦੇਖ ਲਓ, ਕਿਸੇ ਭਰਾ ਨੇ ਵੀ ਲੈਣਾ ਹੋਵੇ ਟਰੈਕਟਰ ਫਾਰਮ 60 ਤੇ ਫਾਰਮ 60 ਟਰੈਕਟਰ ਤੇ 2014 ਮਾਡਲ ਆ ਤੇ ਪੰਜਾਬ ਨੰਬਰ ਆ, ਚਾਰੇ ਟਾਇਰ ਬਈ ਨਵੇਂ ਆ। ਕਿਸੇ ਵੀ ਵੀਰ ਭਰਾ ਨੇ ਬਈ ਟਰੈਕਟਰ ਲੈਣਾ ਹੋਵੇ ਫਾਰਮ 60 ਤੇ ਏਰੀਆ ਤਲਵੰਡੀ, ਤਲਵੰਡੀ ਭਾਈ ਏਰੀਆ ਬਈ, ਤਲਵੰਡੀ ਭਾਈ ਏਰੀਆ, ਤਲਵੰਡੀ ਭਾਈ ਦੇ ਨਾਲ ਹੀ ਪਿੰਡ ਆ ਬਾਈ ਦਾ ਬਈ, ਉੱਥੇ ਟਰੈਕਟਰ ਖੜਾ। ਕਿਸੇ ਵੀ ਵੀਰ ਭਰਾ ਨੇ ਬਈ ਟਰੈਕਟਰ ਲੈਣਾ ਹੋਵੇ ਫਾਰਮ 60 ਤੇ ਬਾਈ ਕਹਿੰਦਾ 4,45,000 ਦੇ ਆਸੇ-ਪਾਸੇ ਮੈਂ ਟਰੈਕਟਰ ਦੇਵਾਂਗਾ ਬਾਈ। ਸਾਰੇ ਪਾਸੋਂ ਟਰੈਕਟਰ ਮੇਰਾ ਵਧੀਆ ਤੇ ਵਾਹ ਕੇ ਚੈੱਕ ਕਰਕੇ ਮੇਰੇ ਟਰੈਕਟਰ ਘਰੋਂ ਲੈ ਜਾਓ, ਇੱਕ ਪੈਸੇ ਦਾ ਵੀ ਨੁਕਸ ਨਹੀਂ ਟਰੈਕਟਰ ਦੇ ਵਿੱਚ, ਪੂਰਾ ਵਧੀਆ ਟਰੈਕਟਰ ਆ ਬਾਈ। ਕਿਸੇ ਵੀ ਵੀਰ ਭਰਾ ਨੇ ਬਾਈ ਟਰੈਕਟਰ ਲੈਣਾ ਹੋਵੇ ਫਾਰਮ 60 ਤੇ ਬਾਈ ਦਾ ਥੱਲੇ ਸਕਰੀਨ ਤੇ ਨੰਬਰ ਆ ਤੇ ਲਾ ਲਿਓ ਬਾਈ ਨੂੰ ਬਾਈ ਫੋਨ। ਬਾਈ ਜੀ, ਕਿਸੇ ਵੀ ਭਰਾ ਨੇ ਫੋਰਡ ਟਰੈਕਟਰ ਲੈਣਾ ਹੋਵੇ 3620, ਸਾਰੇ ਭਰਾ ਦੇਖ ਲਓ ਬਾਈ, ਕਿਸੇ ਵੀ ਵੀਰ ਭਰਾ ਨੇ ਬਾਈ ਫੋਰਡ 3620 ਟਰੈਕਟਰ ਲੈਣਾ ਹੋਵੇ ਤੇ 1996 ਮਾਡਲ ਆ ਤੇ ਪੰਜਾਬ ਨੰਬਰ ਆ ਤੇ ਚਾਰੇ ਟਾਇਰ ਨਵੇਂ ਆ ਬਾਈ ਟਰੈਕਟਰ ਦੇ। ਤੇ ਕਿਸੇ ਵੀਰ ਭਰਾ ਨੇ ਲੈਣਾ ਹੋਵੇ ਬਈ 3620 ਟਰੈਕਟਰ ਤੇ ਏਰੀਆ ਬਠਿੰਡਾ, ਬਠਿੰਡੇ ਦੇ ਨੇੜੇ ਹੀ ਪਿੰਡ ਆ ਬਾਈ ਦਾ ਬਾਈ, ਉੱਥੇ ਆ ਟਰੈਕਟਰ ਖੜਾ ਬਾਈ ਦੇ ਘਰੇ। ਕਿਸੇ ਵੀ ਵੀਰ ਭਰਾ ਨੇ ਬਈ ਟਰੈਕਟਰ ਲੈਣਾ ਹੋਵੇ 3620 ਤੇ ਬਾਈ ਕਹਿੰਦਾ 2,25,000 ਦੇ ਆਸੇ-ਪਾਸੇ ਟਰੈਕਟਰ ਦੇਊਂਗਾ ਬਾਈ। ਸਾਰੇ ਪਾਸੋਂ ਟਰੈਕਟਰ ਵਧੀਆ, ਵਾਹ ਕੇ ਚੈੱਕ ਕਰਕੇ ਟਰੈਕਟਰ ਲੈ ਜਾਓ ਬਾਈ, ਇੱਕ ਪੈਸੇ ਦਾ ਵੀ ਨੁਕਸ ਨਹੀਂ ਟਰੈਕਟਰ ਦੇ ਵਿੱਚੋਂ। ਕਿਸੇ ਵੀ ਵੀਰ ਭਰਾ ਨੇ ਬਈ ਟਰੈਕਟਰ ਲੈਣਾ ਹੋਵੇ ਤੇ ਬਾਈ ਦਾ ਫੋਨ ਨੰਬਰ ਆ ਥੱਲੇ ਸਕਰੀਨ ਤੇ, ਤੇ ਲਾ ਲਿਓ ਬਾਈ ਨੂੰ ਬਾਈ ਫੋਨ। ਬਾਈ ਜੀ, ਕਿਸੇ ਵੀਰ ਭਰਾ ਨੇ ਲੈਣਾ ਹੋਵੇ ਸਵਰਾਜ ਟਰੈਕਟਰ 735, ਸਾਰੇ ਬਈ ਭਰਾ ਦੇਖ ਲਓ। ਕਿਸੇ ਵੀ ਵੀਰ ਭਰਾ ਨੇ ਬਈ ਸਵਰਾਜ 735 ਟਰੈਕਟਰ ਲੈਣਾ ਹੋਵੇ ਤੇ 1998 ਮਾਡਲ ਆ ਤੇ ਪੰਜਾਬ ਨੰਬਰ ਆ ਤੇ ਚਾਰੇ ਟਾਇਰ ਬਈ ਨਵੇਂ ਆ ਟਰੈਕਟਰ ਦੇ। ਕਿਸੇ ਵੀ ਵੀਰ ਭਰਾ ਨੇ ਬਈ ਟਰੈਕਟਰ ਲੈਣਾ ਹੋਵੇ ਸਵਰਾਜ 735 ਤੇ ਪਿੰਡ ਗੁਰੂਸਰ, ਪਿੰਡ ਬਈ ਗੁਰੂਸਰ ਟਰੈਕਟਰ ਖੜਾ ਤੇ ਬਾਈ ਕਹਿੰਦਾ ਸਾਰੇ ਪਾਸੋਂ ਮੇਰਾ ਟਰੈਕਟਰ ਵਧੀਆ ਬਾਈ, ਵਾਹ ਕੇ ਚੈੱਕ ਕਰਕੇ ਮੇਰੇ ਘਰੋਂ ਟਰੈਕਟਰ ਲੈ ਜਾਓ। ਕਿਸੇ ਵੀਰ ਭਰਾ ਨੇ ਬਈ ਟਰੈਕਟਰ ਲੈਣਾ ਹੋਵੇ ਤੇ ਬਾਈ ਕਹਿੰਦਾ 1,55,000 ਦੇ ਆਸੇ-ਪਾਸੇ ਮੈਂ ਟਰੈਕਟਰ ਦੇਊਂਗਾ ਬਾਈ। ਸਾਰੇ ਪਾਸੋਂ ਟਰੈਕਟਰ ਮੇਰਾ ਵਧੀਆ। ਕਿਸੇ ਵੀ ਵੀਰ ਭਰਾ ਨੇ ਬਈ ਟਰੈਕਟਰ ਲੈਣਾ ਹੋਵੇ ਸਵਰਾਜ 735 ਤੇ ਬਾਈ ਦਾ ਥੱਲੇ ਸਕਰੀਨ ਤੇ ਨੰਬਰ ਆ, ਤੇ ਲਾ ਲਿਓ ਬਾਈ ਨੂੰ ਬਾਈ ਫੋਨ। ਬਾਈ ਜੀ, ਕਿਸੇ ਵੀਰ ਭਰਾ ਨੇ ਲੈਣਾ ਹੋਵੇ ਟਰੈਕਟਰ 911, ਸਾਰੇ ਭਰਾ ਵੇਖ ਲਓ ਬਾਈ। ਕਿਸੇ ਵੀ ਵੀਰ ਭਰਾ ਨੇ ਬਈ ਟਰੈਕਟਰ 911 ਲੈਣਾ ਹੋਵੇ ਤੇ 2002 ਮਾਡਲ ਆ ਤੇ ਪੰਜਾਬ ਨੰਬਰ ਆ ਤੇ ਚਾਰੇ ਟਾਇਰ 70-80 ਪੈਸੇ ਟਾਇਰ ਪਏ ਆ ਬਾਈ। ਕਿਸੇ ਵੀ ਵੀਰ ਭਰਾ ਨੇ ਬਈ ਟਰੈਕਟਰ ਲੈਣਾ ਹੋਵੇ ਤੇ ਏਰੀਆ ਬਾਘਾ ਪੁਰਾਣਾ, ਏਰੀਆ ਬਾਈ ਬਾਘਾ ਪੁਰਾਣਾ ਮੋਗੇ ਜ਼ਿਲ੍ਹੇ 'ਚ ਪੈਂਦਾ ਬਾਘਾ ਪੁਰਾਣਾ, ਬਾਘੇ ਪੁਰਾਣੇ ਏਰੀਏ ਟਰੈਕਟਰ ਖੜਾ। ਕਿਸੇ ਵੀਰ ਭਰਾ ਨੇ ਬਈ ਟਰੈਕਟਰ ਲੈਣਾ ਹੋਵੇ ਤੇ ਬਾਈ ਕਹਿੰਦਾ 2,40,000 ਦੇ ਆਸੇ-ਪਾਸੇ ਟਰੈਕਟਰ ਦੇਊਂਗਾ ਬਾਈ। ਸਾਰੇ ਪਾਸਿਓਂ ਬਾਈ ਕਹਿੰਦਾ ਟਰੈਕਟਰ ਮੇਰਾ ਵਧੀਆ। ਕਿਸੇ ਵੀ ਵੀਰ ਭਰਾ ਨੇ ਬਈ ਟਰੈਕਟਰ ਲੈਣਾ ਹੋਵੇ ਤੇ ਬਾਈ ਦਾ ਫੋਨ ਨੰਬਰ ਆ ਥੱਲੇ ਸਕਰੀਨ ਤੇ, ਤੇ ਲਾ ਲਿਓ ਬਾਈ ਨੂੰ ਬਾਈ ਫੋਨ। ਬਾਈ ਜੀ, ਕਿਸੇ ਵੀਰ ਭਰਾ ਨੇ ਟਰਾਲਾ ਲੈਣਾ ਹੋਵੇ, 16-7 ਟਰਾਲਾ ਬਾਈ, 7 ਫੁੱਟ ਚੌੜਾ ਤੇ 16 ਫੁੱਟ ਲੰਮਾ ਟਰਾਲਾ, ਡਬਲ ਜੈਕ ਆ, ਰੇਲ ਦਾ ਹਿੱਸਾ ਤੇ ਪੂਰਾ ਹੈਵੀ ਟਰਾਲਾ। ਕਿਸੇ ਵੀ ਵੀਰ ਭਰਾ ਨੇ ਬਈ ਟਰਾਲਾ ਲੈਣਾ ਹੋਵੇ ਤੇ ਏਰੀਆ ਫਿਲੌਰ, ਫਿਲੌਰ ਏਰੀਆ ਟਰਾਲਾ ਖੜਾ ਬਾਈ। ਤੇ ਰੇਟ ਬਾਈ ਕਹਿੰਦਾ ਫੋਨ ਤੇ ਦੱਸੂਗਾ। ਤੇ ਰੇਟ ਬਾਈ ਸਾਰੇ ਭਰਾ ਬਾਈ ਰੇਟ ਕਿਸੇ ਵੀ ਭਰਾ ਨੇ ਕੋਈ ਵੀਡੀਓ ਪਾਉਣੀ ਹੈ ਤੇ ਰੇਟ ਆਪਦਾ ਵੀ ਲਿਖ ਕੇ ਭੇਜਿਆ ਕਰੋ। ਬਗੈਰ ਰੇਟ ਤੋਂ ਆਪਾਂ ਵੀਡੀਓ ਪਾਉਂਦੇ ਨਹੀਂ। ਆ ਇੱਕ ਪਾਤੀ ਆ ਤੇ ਰੇਟ ਸਾਰੇ ਭਰਾ ਵੀ ਆਪਦਾ ਰੇਟ ਦੱਸਿਆ ਕਰੋ। ਜੇ ਤੁਹਾਨੂੰ ਕੋਈ ਚੰਗਾ ਲੱਗੂਗਾ ਤਾਂ ਫੋਨ ਅਗਲਾ ਲਾ ਲੂਗਾ ਤੇ ਜੇ ਨਹੀਂ ਰੇਟ ਚੰਗਾ ਲੱਗਦਾ ਨਾ ਲਾਊਗਾ ਬਾਈ। ਤੇ ਰੇਟ ਹਰੇਕ ਭਰਾ ਵੀ ਦੱਸਿਆ ਕਰੋ। ਤੇ ਕਿਸੇ ਭਰਾ ਨੇ ਵੀ ਟਰਾਲਾ ਲੈਣਾ ਹੋਵੇ ਤੇ ਬਾਈ ਦਾ ਫੋਨ ਨੰਬਰ ਥੱਲੇ ਸਕਰੀਨ ਤੇ, ਤੇ ਰੇਟ ਕਿੰਨੇ ਦਾ ਟਰਾਲਾ ਦਊਗਾ ਫੋਨ ਤੇ ਪੁੱਛ ਲਓ ਬਾਈ, ਤੇ ਲਾ ਲਿਓ ਬਾਈ ਨੂੰ ਬਾਈ ਫੋਨ। ਬਾਈ ਜੀ, ਕਿਸੇ ਭਰਾ ਨੇ ਰੀਪਰ ਲੈਣਾ ਹੋਵੇ, ਇਹ ਕਰਚੇ ਵੱਢਣ ਵਾਲਾ ਰੀਪਰ ਆ ਬਾਈ। ਕਿਸੇ ਭਰਾ ਨੇ ਵੀ ਰੀਪਰ ਲੈਣਾ ਹੋਵੇ ਤੇ 6 ਫੁੱਟਾ ਰੀਪਰ ਆ ਬਾਈ, ਤੇ ਏਰੀਆ ਬਠਿੰਡਾ ਬਾਈ, ਬਠਿੰਡੇ ਏਰੀਏ 'ਚ ਪਿਆ, 6 ਫੁੱਟਾ ਰੀਪਰ ਆ ਤੇ 20,000 ਦੇ ਆਸੇ-ਪਾਸੇ ਬਾਈ ਕਹਿੰਦਾ ਮੈਂ ਰੀਪਰ ਦੇ ਦੂੰਗਾ ਬਾਈ। ਕਿਸੇ ਵੀ ਵੀਰ ਭਰਾ ਨੇ ਬਈ ਰੀਪਰ ਲੈਣਾ ਹੋਵੇ ਤੇ ਏਰੀਆ ਬਠਿੰਡੇ 'ਚ ਰੀਪਰ ਪਿਆ ਬਾਈ, ਤੇ 20,000 ਦੇ ਆਸੇ-ਪਾਸੇ ਬਾਈ ਕਹਿੰਦਾ ਮੈਂ ਰੀਪਰ ਦੇ ਦੂੰਗਾ। ਤੇ ਫੋਨ ਨੰਬਰ ਆ ਥੱਲੇ ਸਕਰੀਨ ਤੇ, ਤੇ ਲਾ ਲਿਓ ਬਾਈ ਨੂੰ ਬਾਈ ਫੋਨ। ਬਾਈ ਜੀ, ਕਿਸੇ ਵੀਰ ਭਰਾ ਨੇ ਲੈਣਾ ਹੋਵੇ ਟਰਾਲਾ, 13 6.5 ਟਰਾਲਾ ਬਾਈ ਇਹ, ਸਾਰੇ ਭਰਾ ਦੇਖ ਲਓ ਬਾਈ। ਕਿਸੇ ਵੀ ਵੀਰ ਭਰਾ ਨੇ ਬਈ ਟਰਾਲਾ ਲੈਣਾ ਹੋਵੇ ਤੇ ਜੈਕ ਵਾਲਾ ਟਰਾਲਾ ਤੇ ਟਾਇਰ 45 ਕੁ ਪੈਸੇ ਟਾਇਰ ਆ ਬਾਈ। ਕਿਸੇ ਵੀ ਵੀਰ ਭਰਾ ਨੇ ਬਈ ਟਰਾਲਾ ਲੈਣਾ ਹੋਵੇ ਤੇ ਏਰੀਆ ਲੁਧਿਆਣਾ, ਲੁਧਿਆਣੇ ਏਰੀਏ ਵੀ ਟਰਾਲਾ ਖੜਾ ਤੇ ਬਾਈ ਕਹਿੰਦਾ 1,75,000 ਦੇ ਆਸੇ-ਪਾਸੇ ਮੈਂ ਟਰਾਲਾ ਬਈ ਦੇ ਦੂੰਗਾ। ਕਿਸੇ ਵੀ ਵੀਰ ਭਰਾ ਨੇ ਬਈ ਟਰਾਲਾ ਲੈਣਾ ਹੋਵੇ ਤੇ ਬਾਈ ਦਾ ਫੋਨ ਨੰਬਰ ਆ ਥੱਲੇ ਸਕਰੀਨ ਤੇ, ਤੇ ਲਾ ਲਿਓ ਬਾਈ ਨੂੰ ਬਾਈ ਫੋਨ। ਤੇ ਅੱਜ ਦੀਆਂ ਆਪਣੇ ਕੋਲੇ ਵੀਡੀਓ ਸੱਤ ਮਸ਼ੀਨਰੀਆਂ ਦੀ ਸੀ ਤੇ ਆਪਾਂ ਸੱਤੇ ਦਿਖਾਤੀਆਂ ਬਾਈ। ਤੇ ਕੱਲ ਨੂੰ ਨਵੀਆਂ ਮਸ਼ੀਨਰੀਆਂ, ਵਿਕਾਊ ਮਸ਼ੀਨਰੀਆਂ ਲੈ ਕੇ ਆਪਾਂ ਫੇਰ ਆਵਾਂਗੇ। ਤੇ ਸਾਰਿਆਂ ਨੂੰ ਬਾਈ ਸਤਿ ਸ੍ਰੀ ਅਕਾਲ।